ਭਾਈ ਅਮਰਤਪਾਲ ਬੰਦੀ ਸਿੱਖ ਨਹੀਂ ਹੈ 1 ਸਾਲ ਛਲੇ 6 ਮਹੀਨੇ ਹੋ ਕੇ ਬੰਦਾ ਬੰਦੀ ਸਿੱਖ ਨਹੀਂ ਬਣ ਜਾਂਦਾ ਆ ਫਰਕ ਹੈ ਸਾਬ ਪ੍ਰਕਾਸ਼ ਸਿੰਘ ਬਾਦਲ 16 ਸਾਲ ਐਨਐਸਐਚ ਚ ਰਿਹਾ 16 ਸਾਲ ਤਾਮਿਲਨਾਡੂ ਦੀ ਜੇਲਾਜ ਨਾਗਾਲੈਂਡ ਦੀ ਜਿਹੜਾ ਜੱਪਲਪੁਰ ਦੀ ਜਿਹੜਾਂ ਕਿਤੇ ਤੁਸੀਂ ਮੇਰੇ ਮਾਤਾ ਜੀ ਨੂੰ ਮੈਨੂੰ ਕਿਤੇ ਧਰਨੇ ਦਿੰਦੇ ਦੇਖਿਆ ਕਿ ਸਾਡੇ ਬਾਪੂ ਨੂੰ ਛੱਡ ਦਿਓ ਸਾਡੇ ਬਾਪੂ ਨੂੰ ਛੱਡ ਦਿਓ ਜਿਹੜਾ ਬੰਦਾ ਝੱਲ ਨਹੀਂ ਸਕਦਾ ਉਹ ਕੌਮ ਦੀ ਅਗਵਾਈ ਕਰੂਗਾ ਮੈਨੂੰ ਕਿਤੇ ਕਿਤੇ ਦੁੱਖ ਹੁੰਦਾ ਜਦੋਂ ਬੈਠਣਾ ਹੈ ਜਿਹੜਾ ਆਉਂਦਾ ਆਪਣੇ ਆਪ ਨੂੰ ਪੰਥਕ ਜੱਥੇ ਬੰਦੀ ਕਹਿ ਦਿੰਦਾ ਤੇ ਨਿਸ਼ਾਨਾ ਕੱਲਾ ਅਕਾਲੀ ਦਲ ਸ਼ਰੋਮ ਨਹੀਂ ਕੱਲਾ ਦਲ ਕਿਦੇ ਹੋ ਕਾਂਗਰਸ ਦਾ ਨਾਮ ਨਹੀਂ ਲੈਂਦੇ ਕਿਦੇ ਹੋ ਬੀਜੇਪੀ ਦਾ ਨਾਮ ਲੈਂਦੇ ਆ ਕਿਸੇ ਹੋਰ ਪਾਰਟੀ ਦਾ ਨਾਮ ਨਹੀਂ ਲੈਂਦੇ ਕੱਲੇ ਸ਼੍ਰੋਮਣੀ ਅਕਾਲੀ ਦਲ ਦੇ ਖਰਾਬ ਆਪਾਂ ਫਿਰ ਵੀ ਬਾਰ-ਬਾਰ ਉਹਨਾਂ ਦੀਆਂ ਗੱਲਾਂ ਚ ਆ ਜਾਂਦੇ ਆ ਫਿਰ ਆਪਾਂ ਪਛਤੌਣੇ ਆ ਆਏ ਕਿੱਥੋਂ ਐਨੇ ਸਾਲ ਰਹਿੰਦੇ ਕਿੱਥੇ ਸੀ ਜੇ ਇੰਨੇ ਪੰਤਕ ਸੀ ਫਿਰ ਬਾਲ ਕਿਉਂ ਕਟਾਏ ਜੀਨਾ ਪਉਂਦੇ ਸੀ ਬਾਲ ਕਟਾਉਂਦੇ ਸੀ ਕੀ 28 29 30 ਪਤਾ ਨਹੀਂ ਕਿੰਨੇ ਸਾਲ ਦੀ ਉਮਰ ਹੈ 30 ਦੇ ਵੱਧ ਹੋਣੀ ਹੈ ਉਮਰ ਇੱਕਦਮ ਪੰਥ ਕਿੱਥੋਂ ਜਾਗ ਪਿਆ ਜਹਾਜ਼ ਤੇ ਉਤਰਦੇ ਆ ਇੱਕ ਮਹੀਨੇ ਚ ਡਰਾਮਾ ਹੁੰਦਾ ਲਿਆਏ ਜਾਂਦੇ ਆ ਅਮਰੀਕਾ ਆਇਆ ਜਾਂਦਾ ਫਿਰ ਕਹਿੰਦੇ ਐ ਕਿ ਮੈਂ ਕਲਾ ਧਰਮ ਦਾ ਪ੍ਰਚਾਰ ਕਰੂੰਗਾ ਬਹੁਤ ਵਧੀਆ ਗੱਲ ਜੋ ਵੀ ਧਰਮ ਦਾ ਪ੍ਰਚਾਰ ਕਰਦਾ ਆਪਾਂ ਸਾਰੇ ਉਹਨਾਂ ਦੇ ਸਾਥ ਦੇਣਾ ਚਾਹੀਦਾ ਹੈ ਨਸ਼ੇ ਸ਼ਰੋਣ ਦਾ ਸਾਥ ਸਾਰਿਆਂ ਨੂੰ ਦੇਣਾ ਚਾਹੀਦਾ ਹੈ ਕਹਿੰਦੇ ਮੈਂ ਉਹਦੇ ਬਾਅਦ ਮੈਂ ਦੇਸ਼ ਦੀ ਕਨਸਟੀਟਿਊਸ਼ਨ ਨਹੀਂ ਮੰਦਾ ਫਿਰ ਖਾਲਿਸਤਾਨ ਦੀ ਗੱਲ ਆ ਜਾਂਦੀ ਹੈ ਤੇ ਉਹਦੇ ਬਾਅਦ ਇੱਥੋਂ ਲਿਜਾਇਆ ਜਾਂਦਾ ਹੈ ਤੇ ਵਾਪਸ ਐਮਪੀ ਦਾ ਉਮੀਦਵਾਰ ਕਰਕੇ ਭਲਾਇਆ ਜਾਂਦਾ ਹੈ ਮੈਂ ਪੁੱਛਣਾ ਚਾਹਣਾ ਹੈ ਪਹਿਲੀ ਗੱਲ ਕੀ ਵਿਰਸਾ ਸਿੰਘ ਬਲਟੋਆ ਨੇ ਦੇ ਪਰਿਵਾਰ ਨੇ ਕਿਤੇ ਰੌਲਾ ਪਾਇਆ ਕਿ ਸਾਨੂੰ 7 ਸਾਲ ਹੋ ਗਏ ਜੇਲ੍ਹ ਚ ਐਨਐਸਏ ਚ ਉਹ ਐਨਐਸਏ ਚ ਮੇਰਾ ਵੀਰ ਉੱਥੇ ਡਿਬਰਗੜਾ ਹੈ ਕਿ ਸਾਨੂੰ ਛੱਡੋ ਸਾਨੂੰ ਛੱਡੋ ਦਾदू ਵਾਲਾ ਬਿਆਨ 10 ਦਿਨ ਪਹਿਲੇ ਦਾदू ਆਂਦਾ ਬਿਆਨ ਸੀ ਕਿ ਹਰਿਆਣੇ ਵਿੱਚ ਬੀਜੇਪੀ ਨੂੰ ਜਿਤਾਓ ਤੇ ਅੱਜ ਬਿਆਨ ਆ ਉਹਦਾ ਕਿ ਖਡੂਰ ਸਾਹਿਬ ਜੰਮਰ ਭਾਈ ਅਮਰਪਾਲ ਨੂੰ ਜਿਤਾਓ ਆ ਸਵਾਲ ਹੈ ਕਿੱਥੋਂ ਕੀ ਦੀ ਸਕੋਟ ਹੈ ਕਿਹੜੀਆਂ ਏਜੰਸੀਆਂ ਲੱਗੀਆਂ ਨਿਸ਼ਾਨਾ ਕੀ ਹੈ ਨਿਸ਼ਾਨਾ ਇੱਕੋ ਇੱਕ ਹੈ ਤੁਹਾਨੂੰ ਕਮਜ਼ੋਰ ਕਰਨਾ ਤੁਹਾਡੀ ਪਾਰਟੀ ਨੂੰ ਕਮਜ਼ੋਰ ਕਰਨਾ ਨਾਲੇ ਜਿਵੇਂ ਵਿਰਸੇ ਨੇ ਕਿਹਾ ਐਨਐਸਈ ਲਾਉਣ ਵਾਲੇ ਝਾੜੂ ਵਾਲੇ ਐਨਐਸਈ ਜਿਬਰੂਗੜ ਭੇਜਣ ਵਾਲੇ ਝਾੜੂ ਵਾਲੇ ਪਰ ਝਾੜੂ ਦੇ ਖਿਲਾਫ ਕੋਈ ਬੋਲਦਾ ਹੀ ਨਹੀਂ ਹੈ ਆ ਦੇਖੋ ਆ ਵਕੀਲ ਟਿੱਕ ਇਹਨੇ ਅਨਾਉਂਸ ਕੀਤੀ ਆ ਗਿਆ ਉੱਥੇ ਜਿਬਰੂਗੜ ਜੇਲ੍ਹ ਜੇਲ੍ਹ ਤੋਂ ਨਿਕਲ ਕੇ ਪਰਿਵਾਰ ਕਹ ਰਿਹਾ ਅਸੀਂ ਨਹੀਂ ਲੜ ਸਾਡੀ ਕੋ ਸੋਚ ਨਹੀਂ ਤੇ ਡਿਬਰਗੋੜ ਜੇਲ੍ਹ ਚ ਆ ਰਿਹਾ ਸੀ ਉਹ ਵਕੀਲ ਆ ਕੇ ਕਹਿੰਦਾ ਜੀ ਲੜ ਰਿਆ ਜੀ ਕਾਗਜ਼ ਸਹੀ ਕਰਤੇ ਸਾਰੇ ਖਡੂਰ ਸਾਹਿਬ ਦਾ ਜਿਹੜਾ ਹਲਕਾ ਰਿਟਰਨਿੰਗ ਆਫਸਰ ਰਿਟਰਨਿੰਗ ਆਫਸਰ ਨੇ ਕਿਹਾ ਕਿ ਮੈਨੂੰ ਸੁਪਰਡੈਂਟ ਜੇਲ੍ਹ ਦਾ ਡਿਬਰਗੋੜ ਜੇਲ੍ਹ ਦਾ ਸੁਪਰਡੈਂਟ ਦਾ ਫੋਨ ਆਇਆ ਕਿ ਕਾਗਜ਼ ਸਾਰੇ ਠੀਕ ਐ ਮੇਰੇ ਸਾਹਮਣੇ ਐ ਆ ਕਾਗਜ਼ ਰਿਜੈਕਟ ਨਾ ਕਰਿਓ ਪਹਿਲੀ ਗੱਲ ਸੁਪਰਡੈਂਟ ਕਿਉਂ ਕਹੂਗਾ ਕਿ ਉਹਦਾ ਕੋਈ ਮਾਸੀ ਦਾ ਮੁੰਡਾ ਹੈ ਕਿ ਮੈਂ ਕੋਈ ਕਰਾਉਣਾ ਹੈ ਹਲੇ ਵੀ ਨਹੀਂ ਸਮਝਦੇ ਹਲਕਾ ਖੇਮ ਕਰਨ ਦੇ ਕੋਨੇ ਕੋਨੇ ਤੋਂ ਆਏ ਸ਼ਰੋਮਨੀ ਅਖਾਲੀ ਦਲ ਦੇ ਬਹਾਦਰ ਸੂਰਮਿਆਂ ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ अकाली दल ना विरसे की पार्टी है ना मेरी पार्टी है पार्टी है साड़ी जायदाद नहीं है थोड़ी है अकाली दल तकड़ा आपकी कौम तकड़ी है पंजाब तकड़ा है बहुत ताकत ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਕਮਜ਼ੋਰ ਕਰਨ ਵਾਸਤੇ ਲੱਗੀਆਂ ਇੰਨਾ ਸਾਜਿਸ਼ਾਂ ਨੂੰ ਸਮਝਣ ਦੀ ਲੋੜ ਹੈ ਸ਼ਰੋਮਣੀ ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ ਆ ਉਹ ਜੱਥੇਬੰਦੀ ਹੈ ਜਿਹਨੂੰ ਆਪਣੇ ਬਜ਼ੁਰਗਾਂ ਨੇ ਉਦੋਂ ਬਣਾਇਆ ਜਦੋਂ ਉਹਨਾਂ ਨੇ ਗੁਰੂ ਘਰਾਂ ਨੂੰ ਮਹੰਤਾਂ ਤੋਂ ਆਜ਼ਾਦ ਕਰਾਇਆ ਜਦੋਂ ਆਜ਼ਾਦ ਕਰਾਇਆ ਉਹਨਾਂ ਨੇ ਉਦੋਂ ਸੋਚਿਆ ਕਿ ਆਪਾਂ ਨੂੰ ਇੱਕ ਸਿਆਸੀ ਤਾਕਤ ਚਾਹੀਦੀ ਹੈ ਇੱਕ ਫੌਜ ਚਾਹੀਦੀ ਹੈ ਜਿਹੜੀ ਕੋਈ ਹਮਲਾ ਕਰੇ ਤਾਂ ਹੋਏ ਤਾਂ ਲੜ ਸਕੇ ਇੱਕ ਮਹੀਨੇ ਬਾਅਦ ਸ਼੍ਰੋਮਣੀ ਕਾਲੀ ਦਲ ਬਣਾਇਆ 103 ਸਾਲ ਲਗਾਤਾਰ ਥੋੜੀ ਲੜਾਈ ਦੇਸ਼ ਦੀ ਆਜ਼ਾਦੀ ਦੀ ਲੜਾਈ ਕਿਸਾਨੀ ਦੀ ਲੜਾਈ ਗਰੀਬ ਦੀ ਲੜਾਈ ਪੰਜਾਬ ਦੀ ਲੜਾਈ ਕੱਲੀ ਆਈ ਜਥੇ ਬੰਦੀ ਲੜਦੀ ਰਹੀ ਹੈ ਮੈਨੂੰ ਕਿਤੇ ਕਿਤੇ ਦੁੱਖ ਹੁੰਦਾ ਜਦੋਂ ਬੈਠਣਾ ਹੈ ਜਿਹੜਾ ਆਉਂਦਾ ਹੈ ਆਪਣੇ ਆਪ ਨੂੰ ਪੰਥਕ ਜਥੇਬੰਦੀ ਕਹਿ ਦਿੰਦਾ ਤੇ ਨਿਸ਼ਾਨਾ ਕੱਲਾ ਕਾਲੀ ਦਲ ਸ਼੍ਰੋਮਣੀ ਕਾਲੀ ਦਲ ਕਿਧੇ ਹੋ ਕਾਂਗਰਸ ਦਾ ਨਾਮ ਨਹੀਂ ਲੈਂਦੇ ਕਿਧੇ ਹੋ ਬੀਜੇਪੀ ਦਾ ਨਾਮ ਲੈਂਦੇ ਜਾਂ ਕਿਸੇ ਹੋਰ ਪਾਰਟੀ ਦਾ ਨਾਮ ਨਹੀਂ ਲੈਂਦੇ ਕੱਲੇ ਸ਼੍ਰੋਮਣੀ ਕਾਲੀ ਦਲ ਦੇ ਖਰਾਬ ਆਪਾਂ ਫਿਰ ਵੀ بار بار ਉਹਨਾਂ ਦੀਆਂ ਗੱਲਾਂ ਚ ਆ ਜਾਂਦੇ ਆਂ ਰਾਪਾ ਪਸ਼ਤੋਣੇ ਜਦੋਂ ਨੁਕਸਾਨ ਹੋ ਜਾਂਦਾ ਹੈ ਤੁਸੀਂ ਦੇਖੋ ਇੰਨਾ ਤਾਕਤਾਂ ਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋਇਆ ਤੇ ਕੀ ਨੁਕਸਾਨ ਹੋਇਆ ਅੱਜ ਆਰਐਸਐਸ ਨੇ ਤੱਕ ਸ਼੍ਰੀ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਤੇ ਕਬਜ਼ਾ ਕਰ ਲਿਆ ਤੱਕ ਸ਼੍ਰੀ ਪਟਨਾ ਸਾਹਿਬ ਦੀ ਮੈਨੇਜਮੈਂਟ ਤੇ ਕਬਜ਼ਾ ਕਰ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਮੈਨੇਜਮੈਂਟ ਤੇ ਕਬਜ਼ਾ ਕਰ ਲਿਆ ਸ਼੍ਰੋਮਣੀ ਗੁਰਦੁਆਰਾ ਕਮੇਟੀ ਜਿਹੜਾ ਆਪਣੀ ਪਾਰਲੀਮੈਂਟ ਦੀ ਸਭ ਤੋਂ ਵੱਡੀ ਤਾਕਤ ਆ ਉਹਨੂੰ ਤੋੜ ਕੇ ਹਰੀ ਹਨ ਲੱਕ ਕਰ ਦਿੱਤਾ ਤੇ ਐ ਜੀ ਪੀ ਸੀ ਤੇ ਵੀ ਹਮਲਾ ਕੀਤਾ ਸੀ ਪਰ ਆਪਣੇ ਮੈਂਬਰ ਤੱਕੜੇ ਰਹੇ ਤੇ ਬਚਾਲੀ ਆ ਖਾਲਸਾ ਜੀ ਕਦੋਂ ਜਾਗੋਗੇ ਕਿਦੋਂ ਪਛਾਣੋਂਗੇ ਤਾਕਤਾਂ ਕੌਣ ਹੈ ਕਿੱਥੋਂ ਆਈਆਂ ਕਿਵੇਂ ਆਈਆਂ ਮੈਂ ਭਾਈ ਅਮਰਤਪਾਲ ਸਿੰਘ ਦੇ ਖਿਲਾਫ ਨਹੀਂ ਹੈ ਪਰ ਜਿੱਥੇ ਜਾਨਾ ਲੋਕ ਸਵਾਲ ਪੁੱਛਦੇ ਐ ਜਿਹੜਾ ਮੈਂ ਹਲੇ ਤੱਕ ਕੋਈ ਮੈਨੂੰ ਜਵਾਬ ਨਹੀਂ ਦੇ ਸਕਿਆ ਨਾ ਉਹ ਦੇਖ ਸਕਿਆ ਜਾਂ ਨਾ ਉਹਨਾਂ ਦੇ ਸਾਥੀ ਆਏ ਕਿੱਥੋਂ ਐਨੇ ਸਾਲ ਰਹਿੰਦੇ ਕਿੱਥੇ ਸੀ ਜੇ ਐਨੇ ਪੰਤਕ ਸੀ ਫਿਰ ਬਾਲ ਕਿਉਂ ਕਟਾਏ ਜੀਨਾ ਪਉਂਦੇ ਸੀ ਬਾਲ ਕਟਾਉਂਦੇ ਸੀ ਕੀ 28 29 30 ਪਤਾ ਨਹੀਂ ਕਿੰਨੀ ਸਾਲ ਦੀ ਉਮਰ ਹੈ 30 ਦੇ ਵੱਧ ਹੁੰਦੀ ਆ ਉਮਰ ਇੱਕਦਮ ਪੰਤ ਕਿੱਥੋਂ ਜਾਗ ਪਿਆ ਜਹਾਜ਼ ਤੇ ਉਤਰਦੇ ਆ ਇੱਕ ਮਹੀਨੇ ਚ ਡਰਾਮਾ ਹੁੰਦਾ ਹੈ ਲਿਆਏ ਜਾਂਦੇ ਐ ਅੰਮ੍ਰਿਤ ਸ਼ਿਕਾਇਆ ਜਾਂਦਾ ਫਿਰ ਕਹਿੰਦੇ ਐ ਕਿ ਮੈਂ ਕੱਲਾ ਧਰਮ ਦਾ ਪ੍ਰਚਾਰ ਕਰੂੰਗਾ ਬਹੁਤ ਵਧੀਆ ਗੱਲ ਜੋ ਵੀ ਧਰਮ ਦਾ ਪ੍ਰਚਾਰ ਕਰਦਾ ਆਪਾਂ ਸਾਰੇ ਉਹਨਾਂ ਦੇ ਸਾਥ ਦੇਣਾ ਚਾਹੀਦਾ ਹੈ ਨਸ਼ੇ ਸ਼ਰੋਮ ਦਾ ਸਾਥ ਸਾਰਿਆਂ ਨੂੰ ਦੇਣਾ ਚਾਹੀਦਾ ਹੈ ਕਹਿੰਦੇ ਮੈਂ ਉਹਦੇ ਬਾਅਦ ਮੈਂ ਦੇਸ਼ ਦੀ ਕੰਸਟਰਕਸ਼ਨ ਨਹੀਂ ਮੰਦਾ ਫਿਰ ਖਾਲਿਸਤਾਨ ਦੀ ਗੱਲ ਆ ਜਾਂਦੀ ਐ ਤੇ ਉਹਦੇ ਬਾਅਦ ਇੱਥੋਂ ਲਿਜਾਇਆ ਜਾਂਦਾ ਹੈ ਤੇ ਵਾਪਸ ਐਮਪੀ ਦਾ ਉਮੀਦਵਾਰ ਕਰਕੇ ਭੁਲਾਇਆ ਜਾਂਦਾ ਹੈ ਮੈਂ ਪੁੱਛਣਾ ਚਾਹਣਾ ਹੈ ਪਹਿਲੀ ਗੱਲ ਕੀ ਵਿਰਸਾ ਸਿੰਘ ਬਲਟੋਆ ਨੇ ਦੇ ਪਰਿਵਾਰ ਨੇ ਕਿਤੇ ਰੌਲਾ ਪਾਇਆ ਕਿ ਸਾਨੂੰ 7 ਸਾਲ ਹੋ ਗਏ ਜੇਲ੍ਹ ਚ ਐਨਐਸਐ ਚ ਉਹ ਹੈ ਐਨਐਸਐ ਚ ਮੇਰਾ ਵੀਰ ਉੱਥੇ ਡਿਬਰੂਗੜ ਹੈ ਕਿ ਸਾਨੂੰ ਛੱਡੋ ਸਾਨੂੰ ਛੱਡੋ ਸਾ ਪ੍ਰਕਾਸ਼ ਸਿੰਘ ਬਾਦਲ 16 ਸਾਲ ਐਨਐਸਐ ਚ ਰਹੇ ਆ 16 ਸਾਲ ਤਾਮਿਲਨਾਡੂ ਦੀ ਜੇਲਾਂ ਚ ਨਾਗਾਲੈਂਡ ਦੀ ਜਿਹੜਾ ਜੱਬਲਪੁਰ ਦੀ ਜਿਹੜਾ ਚ ਕਿਤੇ ਤੁਸੀਂ ਮੇਰੇ ਮਾਤਾ ਜੀ ਨੂੰ ਮੈਨੂੰ ਕਿਤੇ ਧਰਨੇ ਦਿੰਦੇ ਦੇਖਿਆ ਕਿ ਸਾਡੇ ਬਾਪੂ ਨੂੰ ਛੱਡ ਦਿਓ ਸਾਡੇ ਬਾਪੂ ਨੂੰ ਛੱਡ ਦਿਓ ਜਿਹੜਾ ਬੰਦਾ ਝੱਲ ਨਹੀਂ ਸਕਦਾ ਉਹ ਕੌਮ ਦੀ ਅਗਵਾਈ ਕਰੂਗਾ ਮੇਰੇ ਭੈਣ ਦਾ ਵਿਆਹ ਸੀ ਉਹ ਅਫਸਰ ਕਹਿੰਦੇ ਕੀ ਤੁਸੀਂ ਬਾਹਰ ਵੱਡੇ ਬਾਦਲ ਸਾਹਿਬ ਨੂੰ ਤੁਸੀਂ ਇੱਕ ਚਿੱਠੀ ਲਿਖ ਦਿਓ ਪ੍ਰੋਲ ਲੈ ਲਓ ਵੱਡੇ ਬਾਦਲ ਸਾਹਿਬ ਕਹਿੰਦੇ ਮੇਰੇ ਮੇਰੀ ਬੇਟੀ ਦਾ ਵਿਆਹ ਕੌਮ ਕਰੂਗੀ ਮੈਂ ਨਾ ਜ਼ਿੰਦਗੀ ਚ ਪ੍ਰੋਲ ਲਿੱਤੀ ਹੈ ਨਾ ਜਮਾਨਤ ਦਿੱਤੀ ਹੈ ਫਰਕ ਪਛਾਨੀਏ ਕਿਹੜੀ ਲੀਡਰ ਹੈ ਸਰਪਗਤ ਸਿੰਘ ਨੇ ਕਿਤੇ ਕਿਹਾ ਕਿ ਮੈਨੂੰ ਫਾਂਸੀ ਨਾ ਚੜਾਓ ਆਪਣੀ ਕੌਮ ਨੂੰ ਹੋ ਗੀ ਗਿਆ ਕਿ ਅੱਛਾ ਕਿਹੜੇ ਲੋਕ ਹੈ ਹੁਣ ਮੈਂ ਕੱਲ ਬਿਆਨ ਸੁਣ ਰਿਹਾ ਸੀ ਦਾਦੂ ਵਾਲਾ ਦਾ ਬਿਆਨ 10 ਦਿਨ ਪਹਿਲੇ ਦਾਦੂ ਆਂ ਦਾ ਬਿਆਨ ਸੀ ਕਿ ਹਰਿਆਣੇ ਵਿੱਚ ਬੀਜੇਪੀ ਨੂੰ ਜਿਤਾਓ ਤੇ ਅੱਜ ਪਿਆਣਾ ਉਹਦਾ ਕਿ ਖਡੂਰ ਸਾਹਿਬ ਜੰਮਰ ਭਈ ਅਮਰਤਪਾਲ ਨੂੰ ਜਿਤਾਓ ਆ ਸਵਾਲ ਹੈ ਕਿੱਥੋਂ ਕੀ ਦੀ ਸਪੋਟ ਹੈ ਕਿਹੜੀਆਂ ਏਜੰਸੀਆਂ ਲੱਗੀਆਂ ਨਿਸ਼ਾਨਾ ਕੀ ਹੈ ਨਿਸ਼ਾਨਾ ਇੱਕੋ ਇੱਕ ਹੈ ਤੁਹਾਨੂੰ ਕਮਜ਼ੋਰ ਕਰਨਾ ਤੁਹਾਡੀ ਪਾਰਟੀ ਨੂੰ ਕਮਜ਼ੋਰ ਕਰਨਾ ਤੁਹਾਡੀ ਮਾਂ ਪਾਰਟੀ ਨੂੰ ਖਤਮ ਕਰਨਾ ਬੰਦੀ ਸੇ ਕੌਣ ਹੈ ਪਹਿਲੀ ਗੱਲ ਮੈਂ ਕਹਿਣਾ ਚਾਹਣਾ ਭਾਈ ਅਮਰਤਪਾਲ ਬੰਦੀ ਸਿੱਖ ਨਹੀਂ ਹੈ ਬੰਦੀ ਸਿੱਖ ਉਹ ਹੈ ਜਿਨ੍ਹਾਂ ਨੇ ਦਰਬਾਰ ਸਾਹਿਬ ਜਦੋਂ ਹਮਲਾ ਹੋਇਆ ਤੁਹਾਡੇ ਭੈਣਾ ਭਰਾਵਾਂ ਦਾ ਕਤਲੇਆਮ ਕੀਤਾ ਜਿਉ ਕਤਲੇਆਮ ਕੀਤਾ ਬਰਦਾਸ਼ਤ ਨਹੀਂ ਹੋਇਆ ਕਿ ਕਾਂਗਰਸ ਸਰਕਾਰ ਨੇ ਕਾਂਗਰਸ ਨੇ ਲੀਡਰ ਕੀਤਾ ਜਜ਼ਬਾਤੀ ਹੋ ਕੇ ਉਹਨਾਂ ਨੇ ਕਦਮ ਚੁੱਕੇ ਉਹ ਐ ਨਹੀਂ ਉਹਨਾਂ ਨੇ ਕਿਹਾ ਕਿ ਸਾਨੂੰ ਛੱਡ ਦਿਓ ਮਾਫ ਕਰ ਦਿਓ ਉਹ ਕੀ ਕਹਿ ਰਹੇ ਹੈ ਕਿ ਜੋ ਦੇਸ਼ ਦਾ ਕਾਨੂੰਨ ਹੈ ਸਾਡੀਆਂ ਸਜ਼ਾ ਪੂਰੀਆਂ ਹੋ ਗਈਆਂ ਕੱਲੇ ਸਜ਼ਾ ਪੂਰੀਆਂ ਨਹੀਂ ਦੁਗਣੀਆਂ ਹੋ ਗਈਆਂ ਐਸ ਕਰਕੇ ਹਿਊਮੈਨਿਟਰੀਅਨ ਰਾਈਟ ਸਾਡੇ ਹੈ ਤੁਸੀਂ ਸਾਨੂੰ ਰੱਖ ਨਹੀਂ ਸਕਦੇ ਜੇ 라ਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਹੈ ਜੇ ਆ ਜਿਹੜਾ ਦੇਖਿਆ ਬਿਸਕਟ ਬਾਨੋ ਉਹ ਹੀ ਹੈ ਉਹਦੇ ਕਾਤਲਾਂ ਨੂੰ ਬੀਜੇਪੀ ਛੜ ਦਿੰਦੀ ਹੈ ਰੇਪ ਕੀਤਾ ਹੈ। ਕਤਲ ਕੀਤਾ ਹੈ। ਅਸੀਂ ਤਾਂ ਕੱਲੇ ਕਿਹਾ ਇਹਨਾਂ ਨੂੰ ਉਹਨਾਂ ਦੀ ਸਜ਼ਾ ਪੂਰੀਆਂ ਹੋ ਗਈਆਂ। 1 ਸਾਲ ਛਲੇ 6 ਮਹੀਨੇ ਹੋ ਕੇ ਬੰਦਾ ਬੰਦੀ ਸਿਕ ਨਹੀਂ ਬਣ ਜਾਂਦਾ। ਆ ਫਰਕ ਹੈ। ਹੈ? ਨਾਲੇ ਜਿਵੇਂ ਵਿਰਸੇ ਨੇ ਕਿਹਾ ਐਨਐਸਏ ਲਾਉਣ ਵਾਲੀ ਝਾੜੂ ਵਾਲੇ ਐਨਐਸਐ ਜਿਬਰੂਗੜ ਭੇਜਣ ਵਾਲੇ ਝਾੜੂ ਵਾਲੇ ਪਰ ਝਾੜੂ ਦੇ ਖਿਲਾਫ ਕੋਈ ਬੋਲਦਾ ਹੀ ਨਹੀਂ ਹੈ ਝਾੜੂ ਨੂੰ ਤਾਂ ਵਧੀਆ ਕਹਿੰਦੇ ਐ ਤੇ ਹੁਣ ਕੱਲੇ ਬੋਲਦੇ ਆ ਅਕਾਲੀ ਦਲ ਉਹਨਾਂ ਪਤਾ ਸੀ ਖਡੂਰ ਸਾਹਿਬ ਪੰਤਿਕ ਸੀਟ ਐ ਇਹ ਕਿਵੇਂ ਹਰਾਈ ਜਾਊਗੀ ਲਿਆਓ ਆਪਣਾ ਬੰਦਾ ਖੜੇ ਕਰੋ ਸਮਝੋ ਕੀ ਸਾਜ਼ਿਸ਼ ਹੈ ਆਪਾਂ ਦੇਖ ਲਿਆ ਕਿਹੜੀ ਹਾਲਾਤ ਚੋਂ ਨਿਕਲੇ ਆਂ ਮਸਾ ਪੰਜਾਬ ਵਿੱਚ ਅਮਨ ਸ਼ਾਂਤੀ ਆਈ ਹੈ ਸਿੱਖ ਕੌਮ ਆਪਣਾ ਘਰ ਆ ਆਪਾਂ ਇੱਥੋਂ ਕਿਤੇ ਬਾਹਰ ਜਾ ਨਹੀਂ ਸਕਦੇ ਆਪਾਂ ਇੱਥੇ ਹੀ ਤਕੜੇ ਹੋ ਸਕਦੇ ਆਂ ਇੱਥੇ ਹੀ ਸਫਲ ਹੋ ਸਕਦੇ ਆਂ ਤੇ ਕੱਲੀ ਇੱਕ ਪਾਰਟੀ ਹੈ ਜੋ ਸੋਚਦੀ ਹੈ ਕਿ ਪੰਜਾਬ ਤਕੜਾ ਹੋਏ ਤੇ ਆਪਣੀ ਕੌਮ ਪੰਜਾਬੀ ਤਕੜੇ ਹੋਣਗੇ ਮੇਰੇ ਕਿਸਾਨ ਵੀਰ ਬੈਠੇ ਐ ਮੈਂ ਤੁਹਾਨੂੰ 5-6 ਸਵਾਲ ਪੁੱਛਣਾ ਚਾਹਣਾ ਤੁਹਾਨੂੰ ਟਿਊਬਵਲ ਕਨੈਕਸ਼ਨ ਕਿਦੋਂ ਮਿਲਿਆ ਬੱਚਿਆਂ ਨੂੰ ਸ਼ਾਇਦ ਨਾ ਪਤਾ ਹੋਵੇ ਉਹ ਤਰੀਕਾ ਕਢਾ ਲਿਓ ਮੈਂ ਆਰਟੀਆਈ ਤੋਂ ਕਢਾਇਆ ਹੈ 15 ਲੱਖ ਟਿਊਬਵਲ ਕਨੈਕਸ਼ਨ ਪੰਜਾਬ ਦੇ 13.5 ਲੱਖ ਤੁਹਾਡੀ ਜਥੇਬੰਦੀ ਕਾਲੀ ਤਨ ਨਹੀਂ ਦਿੱਤੇ ਐ ਇੰਨਾ ਕਿਊਬਲ ਕਨੈਕਸ਼ਨਾਂ ਵਿੱਚ ਬਿਜਲੀ ਮੁਫਤ ਦੇਣ ਵਾਲਾ ਅਕਾਲੀ ਦਲ ਤੁਹਾਡੇ ਹਨੇਰਾ ਕੱਸੀਆਂ ਕੱਢਣ ਵਾਲਾ ਅਕਾਲੀ ਦਲ ਆ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਖਾਲੇ ਬਣਾਉਣ ਵਾਲਾ ਅਕਾਲੀ ਦਲ ਅੰਡਰਗਰਾਊਂਡ ਪਾਈਪ ਰਾਹੀਂ ਪਾਣੀ ਭੇਜਣ ਵਾਲਾ ਅਕਾਲੀ ਦਲ ਇੱਕ ਵੀ ਨਿਸ਼ਾਨੀ ਕਾਂਗਰਸ ਦੀ ਝਾੜੂ ਦੀ ਕਿਸੇ ਵੀ ਦੱਸ ਦਿਓ ਤੁਹਾਡੇ ਟਰੈਕਟਰਾਂ ਦੇ ਟੈਕਸ ਹੁੰਦਾ ਸੀ ਮਾਫ ਕਰਨ ਵਾਲਾ ਅਕਾਲੀ ਦਲ ਆ ਗਰੀਬ ਜਨਤਾ ਬੈਠੀ ਹੈ 4 ਰੁਪਏ ਕਿਲੋ ਆਟਾ ਦੇ 20 ਰੁਪਏ ਕਿਲੋ ਦਾਲ ਦੇਣ ਵਾਲਾ ਕਾਲੀ ਦਲ ਸ਼ਗਨ ਦੇਣ ਵਾਲਾ ਕਾਲੀ ਦਲ ਪੈਨਸ਼ਨ ਦੇਣ ਵਾਲਾ ਕਾਲੀ ਦਲ ਐਸੀ ਬੱਚਿਆਂ ਨੂੰ ਸਕਾਲਰਸ਼ਿਪ ਦੇ ਕੇ 6 ਲੱਖ ਬੱਚੇ ਹਰ ਸਾਲ ਪੜ੍ਹਾਉਂਦੇ ਸੀ ਮੁਫਤ ਪੜਾਉਣ ਵਾਲਾ ਕਾਲੀ ਦਲ ਲੜਕੀਆਂ ਨੂੰ ਸਰਕਾਰੀ ਸਕੂਲ ਪੜ੍ਹਨ ਵਾਸਤੇ ਸਾਈਕਲ ਦੇਣ ਵਾਲਾ ਕਾਲੀ ਦਲ 200 ਯੂਨਿਟ ਬਿਜਲੀ ਦੇ ਮਾਫ ਕਰਨ ਨਾਲ ਤਾਲੀ ਦਲ ਤੇ ਤੁਸੀਂ ਤਾਂ ਜਾਣਦੇ ਹੋ ਖੇਮ ਕਰਨ ਵਾਲੇ ਹੋ ਤੁਸੀਂ ਕਿਹੜਾ ਬਿੱਲ ਭਰਦੇ ਹੁੰਦੇ ਸੀ ਠੀਕ ਸੀ ਨਾ ਹੁਣ ਸਾਰੇ ਹੁਣ ਜਿੰਨਾ ਹੁਣ ਕੀ ਕਰਦੇ ਹੋ ਹੁਣ ਝਾੜੂ ਵਾਲੇ ਐ ਦੇਖੋ ਕੀ ਹੁੰਦਾ ਥੋੜਾ ਕੁ ਸੁਣਨ ਵਾਲਾ ਨਹੀਂ ਫਿਰ ਆਪਾਂ ਕਿਉਂ ਆਪਣੀ ਜ਼ਿੰਦਗੀ ਖਰਾਬ ਕਰਨ ਤੇ ਲੱਗੇ ਐ ਆ ਦਿੱਲੀ ਵਾਲੀਆਂ ਪਾਰਟੀਆਂ ਦੀ ਸ਼ਾਸਨ ਦੇ ਸ਼ਿਕਾਰ ਹੋ ਰਹੇ ਆਂ ਦਿੱਲੀ ਵਾਲੀਆਂ ਪਾਰਟੀਆਂ ਨੇ ਦੇਖਿਆ ਕਿ ਖਾਲਸਾ ਪੰਥ ਨੂੰ ਕਮਜ਼ੋਰ ਕਰਨ ਦਾ ਇੱਕੋ ਹੀ ਤਰੀਕਾ ਹੈ ਕਿ ਉਸ ਦੀ ਫੌਜ ਕਮਜ਼ੋਰ ਕਰ ਦਿਓ ਤੇ ਨਤੀਜਾ ਤੁਸੀਂ ਦੇਖ ਹੀ ਲਿਆ ਤੁਸੀਂ ਦੇਖ ਲਿਆ ਕਿਵੇਂ ਭਗਵੰਤ ਮਾਨ ਨੇ ਤੇ ਅਮੇਸ਼ਾ ਨਾਲ ਮਿਲ ਕੇ ਤੁਹਾਡੇ ਬਾਰਡਰ ਤੇ ਪੰਜਾਬ ਦੇ ਹੱਦ ਵਿੱਚ ਤੁਹਾਨੂੰ ਰੋਕਿਆ ਬੰਬ ਸਿੱਡੇ ਗੋਲੀਆਂ ਜਲਾਈਆਂ ਅਸ਼ੀਦ ਕੀਤੇ ਤੁਸੀਂ ਸੋਚਦੇ ਹੋ ਜੇ ਕਾਲੀ ਦਲੀ ਸਰਕਾਰ ਹੁੰਦੀ ਕਿਸੇ ਦੀ ਹਿੰਮਤ ਨਹੀਂ ਹੋਣੀ ਸੀ ਹਰਿਆਣੇ ਦੀ ਕਿ ਆਪਣੇ ਪੰਜਾਬ ਦੀ ਧਰਤੀ ਤੇ ਇੰਨਾ ਕੁਝ ਹੋ ਜਾਂਦਾ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਖਾਲਸਾ ਜੀ ਆ ਆਪਣਾ ਘਰ ਹੈ ਇੱਥੇ ਘਰ ਵਿੱਚ ਤੁਸੀਂ ਦੇਖਿਆ ਆਈ ਜਥੇਬੰਦੀ ਥੋੜੀ ਐ ਦੂਜੇ ਜਿੰਨੇ ਐ ਉਹ ਕੌਂਦੇ ਐ ਤੁਹਾਨੂੰ ਕਮਜ਼ੋਰ ਕਰਨ ਵਾਸਤੇ ਹੁਣ ਆ ਧਿਆਨ ਸਿੰਘ ਮੰਡ ਕੋਈ ਪੰਥਕ ਐ ਆ ਜੇ ਦਾदूवाल ਅ ਸਾਰੇ ਜਿੰਨੇ ਐ ਏਜੰਸੀਆਂ ਦੇ ਬੰਦੇ ਐ ਏਜੰਸੀਆਂ ਉਹਨਾਂ ਨੂੰ ਖੇਮ ਕਰਦੀਆਂ ਐ ਐਂ ਮੈਂ ਵਿਰਸਾ ਸਾਹਮਣੇ ਸੀ ਜਦੋਂ ਮੈਂ ਟੈਲੀਫੋਨ ਕੀਤਾ ਪੁੱਛਣ ਵਾਸਤੇ ਕਾਗਜ਼ਾਂ ਵਾਸਤੇ ਆਪਣੇ ਇੱਥੇ ਖਡੂਰ ਸਾਹਿਬ ਦਾ ਜਿਹੜਾ ਹਲਕਾ ਰਿਟਰਨਿੰਗ ਆਫਸਰ ਰਿਟਰਨਿੰਗ ਆਫਸਰ ਨੇ ਕਿਹਾ ਕਿ ਮੈਨੂੰ ਸੁਪਰਡੈਂਟ ਜੇਲ ਦਾ ਡਿਬਰੂਗੜ੍ਹ ਜੇਲ ਦਾ ਸੁਪਰਡੈਂਟ ਦਾ ਫੋਨ ਆਇਆ ਕਿ ਕਾਗਜ਼ ਸਾਰੇ ਠੀਕ ਹੈ ਮੇਰੇ ਸਾਹਮਣੇ ਆ ਕਾਗਜ਼ ਰਿਜੈਕਟ ਨਾ ਕਰਿਓ ਪਹਿਲੀ ਗੱਲ ਸੁਪਰਡੈਂਟ ਕਿਉਂ ਕਹੂਗਾ ਕਿ ਉਹਦਾ ਕੋਈ ਮਾਸੀ ਦਾ ਮੁੰਡਾ ਹੈ ਕਿ ਮੈਂ ਕੋਈ ਕਰਾਉਣਾ ਹੈ ਹਲੇ ਵੀ ਨਹੀਂ ਸਮਝਦੇ ਮੈਂ ਇੱਕ ਹੋਰ ਪੁੱਛਣਾ ਚਾਹਣਾ ਹੈ ਜੇ ਖਾਲਸਾ ਜੀ ਆਪਾਂ ਵਕੀਲ ਕਰਾਂਗੇ ਜੇ ਤੁਸੀਂ ਵਕੀਲ ਕਰੋਗੇ ਕਿ ਕਾਂਗਰਸੀ ਨੂੰ ਵਕੀਲ ਕਰੋਗੇ ਨਹੀਂ ਤੇ ਭਾਈ ਅਮਰਿਤਪਾਲ ਦਾ ਵਕੀਲ ਕੌਣ ਹੈ RSS ਦਾ ਮਾਲਵੇ ਦਾ ਹੈੱਡ ਹੈ। ਕੋ Google ਕੱਢ ਕੇ ਹੁਣ ਹੀ ਦੇਖ ਲਿਓ। RSS ਦਾ ਹੈੱਡ ਹੈ। ਇਹੋ ਵੱਧ ਕੀ ਕਹਿ ਸਕਦੇ। ਐਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਆ ਦੇਖੋ। ਨਾਲ ਆ ਵਕੀਲ ਹੈ RSS ਦੇ ਨਾਲ ਖੜਾ ਆ ਖੜਾ। ਆ ਦੇਖੋ। ਆ ਵਕੀਲ ਦੇ ਕੇ ਨੇ ਅਨਾਉਂਸ ਕੀਤੀ ਆ ਗਿਆ ਉਥੇ ਡਿਬਰਗੋੜ ਜੇਲ੍ਹ ਜੇਲ੍ਹ ਤੋਂ ਨਿਕਲ ਕੇ ਪਰਿਵਾਰ ਕਹ ਰਿਹਾ ਸੀ ਨਹੀਂ ਲੜ ਸਾਡੀ ਕੋ ਸੋਚ ਨਹੀਂ ਤੇ ਡਿਬਰਗੋੜ ਜੇਲ੍ਹ ਜਾ ਰਿਹਾ ਸੀ ਦਾ ਵਕੀਲ ਆ ਕੇ ਕਹਿੰਦਾ ਜੀ ਲੜ ਰਿਹਾ ਜੀ ਕਾਗਜ਼ ਸਹੀ ਕਰਤੇ ਸਾਰੇ ਯਾਰ ਸਾਨੂੰ ਤਾਂ ਬਾਦਲ ਸਾਹਿਬ ਮੁੱਖ ਮੰਤਰੀ ਆਪਣੇ ਐਨਐਸਏ ਸੀ ਜਿਵੇਂ ਵਿਰਸੇ ਨੇ ਦੱਸਿਆ 998877 ਮਹੀਨੇ ਮਿਲ ਨਹੀਂ ਦਿੰਦੇ ਜੀ ਇਥੇ ਹਰ ਹਫਤੇ ਮਿਲਦੇ ਸੋ ਆ ਸਵਾਲ ਹੈ ਮੈਂ ਕਹਿਣਾ ਚਾਹਣਾ ਸੋਚੋ ਧਰਮ ਪ੍ਰਚਾਰ ਕਰਨਾ ਬਹੁਤ ਵਧੀਆ ਗੱਲ ਹੈ ਨਸ਼ੇ ਛਡਾਉਣਾ ਬਹੁਤ ਵਧੀਆ ਗੱਲ ਹੈ ਪਰ ਇਹਦੇ ਪਿੱਛੇ ਹੋਰ ਕੁਝ ਕਰਨਾ ਉਹਨੂੰ ਅੱਗੇ ਰੱਖ ਕੇ ਇਹਦਾ ਮਤਲਬ ਕੌਮ ਦੇ ਪਿੱਠ ਤੇ ਸ਼ਰਾਬ ਮਾਰਨਾ ਹੈ ਇਸ ਕਰਕੇ ਬਚ ਜੋ ਅਖਾਲੀ ਦਲ ਨੂੰ ਫਿਰ ਤੋਂ ਕਮਜ਼ੋਰ ਕਰੋਗੇ ਆ ওই ਲੋਕ ਆ ਜਿਨ੍ਹਾਂ ਨੇ ਹੁਣ ਚਾਹੁੰਦੇ ਐ ਕਿ ਹੁਣ ਦਰਬਾਰ ਸਾਹਿਬ ਤੇ ਕਾਬਜ਼ ਹੋਈਏ ਐਸਜੀਪੀਸੀ ਤੇ ਕੰਟਰੋਲ ਕਰੀਏ ਜੇ ਤੁਸੀਂ ਦੇਣਾ ਚੋਣੇ ਐਸਜੀਪੀਸੀ ਆਰਐਸਐਸ ਨੂੰ ਕੱਲੀ ਆ ਬਚੀ ਐ ਬਾਕੀ ਤਾਂ ਕਬਜ਼ਾ ਕਰ ਗਏ ਫਿਰ ਤੁਹਾਡੇ ਹੱਥ ਐ ਖਾਲਸਾ ਜੀ 1 ਜੂਨ ਭੁੱਲਿਓ ਨਾ ਹਾਂ ਭੁੱਲ ਗਏ ਆਪਾਂ 40 ਸਾਲ ਪਹਿਲੇ ਟੈਂਕਾਂ ਤੋਪਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਪਰ ਦੁੱਖ ਹੁੰਦਾ ਹੈ ਕਿ ਉਹ ਹਮਲੇ ਦੇ ਬਾਅਦ ਤਿੰਨ ਵਾਰ ਆਪਾਂ ਕਾਂਗਰਸ ਦੀ ਸਰਕਾਰ ਬਣਾਤੀ ਕਾਂਗਰਸ ਦੀ ਸਰਕਾਰ ਬਣਾਦੀ ਫਿਰ ਉਹ ਲੋਕਾਂ ਨੂੰ ਉਸਦਾਰਾਂ ਨੂੰ ਕੀ ਕਵਾਂਗੇ ਉਹ ਕੌਣ ਹੈ ਜਿਹੜਾ ਹਮਲਾ ਭੁੱਲ ਗਏ ਹਜ਼ਾਰਾਂ ਭੈਣ ਭਰਾਵਾਂ ਦਾ ਕਤਲ ਭੁੱਲ ਗਏ ਜਿਹੜੇ ਹੁਣ ਵੀ ਉਹਨਾਂ ਸਿਰੋਪੇ ਦੋ ਦੋ ਗਨਮੈਨ ਪਿੱਛੇ ਸਿਰੋਪੇ ਲੈ ਲੈਂਦੇ ਆ ਪਾ ਲੈਂਦੀ ਆ ਪਾਰਟੀਆਂ ਬਦਲ ਲੈਂਦੇ ਆ ਦੋ ਗਣ ਮੰਨ ਦੇ ਦਿਓ ਚੇਅਰਮੈਨ ਦੇ ਦਿਓ ਕਿ ਐਜੀ ਕੌਮ ਆਪਣੀ ਐ ਇਸ ਕਰਕੇ ਮੈਂ ਬੇਨਤੀ ਕਰਦਾ ਆ ਅਕਾਲੀ ਦਲ ਤੁਹਾਡੀ ਕਿੱਲਾ ਆਪਣੀ ਤਾਕਤ ਐ ਆਹ ਤਾਕਤ ਨੂੰ ਖੇਰੂ ਖੇਰੂ ਕਰਨ ਵਾਲਿਆਂ ਨੂੰ ਪਛਾਣੀਏ ਤਾਂ ਹੀ ਕੌਮ ਬਚੂਗਾ ਤਾਂ ਹੀ ਪੰਜਾਬ ਬਚੂਗਾ ਤੇ ਮੈਂ ਫਿਰ ਤੋਂ ਕਹਿਣਾ ਚਾਹਣਾ ਜਿਹੜੇ ਸਿੱਖ ਕੌਮ ਐ ਸੈਕੂਲਰ ਕੌਮ ਐ ਦੇਖੋ ਨੋਮੇ ਪਾਸ਼ਾ ਨੇ ਗੁਰੂ ਸਾਹਿਬ ਨੇ ਇੱਕ ਹਿੰਦੂ ਧਰਮ ਬਚਾਉਣ ਵਾਸਤੇ ਆਪਣਾ ਸੀਸ ਕੁਰਬਾਨ ਕਰਤਾ ਇਤੋਂ ਵੱਡਾ ਐਗਜ਼ਾਮਪਲ ਸੈਕੂਲਰਿਜ਼ਮ ਦਾ ਕੀ ਹੈ ਇੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਐ ਕਈ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਇੱਥੇ ਅੱਗ ਲਾਉਣੀਆਂ ਚਾਹੁੰਦੀਆਂ ਐ ਕਿ ਪੰਜਾਬ ਦੇ ਵਿੱਚ ਅੱਗ ਲੱਗੀ ਰਹੇ ਅਕਾਲੀ ਦਲ ਨੂੰ ਪਤਾ ਐ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਸਾਡਾ ਘਰ ਹੈ ਜਿੱਥੇ ਅੱਗ ਲੱਗੀ ਰਹੂਗੀ ਤੇ ਇੱਥੇ ਨੁਕਸਾਨ ਆਪਣਾ ਹੀ ਹੋਣਾ ਸਾਡੀ ਸੋਚ ਹੈ ਕਿ ਸਾਰਿਆਂ ਨੂੰ ਇਕੱਠਾ ਰੱਖੀਏ ਭਰਾਵਾਂ ਮੰਗੂ ਰੱਖੀਏ ਆਈ ਤਾਕਤ ਆਪਣੀ ਹੈ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜੇ ਪੰਜਾਬ ਬਚਾਉਣਾ ਹੈ ਜੇ ਖਾਲਸਾ ਪੰਥ ਤੁਸੀਂ ਅਕਾਲੀ ਦਲ ਨੂੰ ਬਚਾਉਣਾ ਆਪਣੀ ਕੌਮ ਦੀ ਪਛਾਣ ਬਚਾਉਣਾ ਵਿਰਸਾ ਸਿੰਘ ਬਲਟੋਏ ਨੂੰ ਜਿਤਾਉਣਾ ਪੈਣਾ ਹੀ ਪੈਣਾ ਹੈ ਨਹੀਂ ਤਾਂ ਬਹੁਤ ਵੱਡਾ ਨੁਕਸਾਨ ਤੁਹਾਡਾ ਹੋ ਜਾਣਾ ਹੈ ਵਾਹਿਗੁਰੂ ਜੀ ਕਾ ਖਾਲਸਾ